ਵੀਡੀਓ ਬਣਾ ਨਹੀਂ, ਮੈਨੂੰ ਰਿਸ਼ਵਤ ਲਈ ਜਾਂਦਾ ਮੇਰੇ ਤੋਂ।
ਉਹ ਵੀਡੀਓ ਨਾ ਬਣਾ, ਤੇਰੇ ਤੇ ਪਰਚਾ ਪਾ ਦੂੰ ਮੈਂ।
ਹੈ ਫਿਰ ਇਹ ਮੇਰੀ ਪੱਗ ਨੂੰ ਹੱਥ ਪਾਉਂਦਾ ਇਹ ਹੈ। ਆ ਮੇਰੇ ਕੋਲੇ ਸਬੂਤ ਵੀ ਇਹਦੇ ਕੋਲੇ, ਇਹ ਰਿਸ਼ਵਤ ਲੈਂਦਾ ਮੈਥੋਂ।
ਦਿਖਾ ਦਿਖਾ ਸਬੂਤ ਦਿਖਾ ਯਾਰ, ਇੱਧਰ ਇੱਧਰ ਆ, ਇੱਧਰ ਆ।
ਆ ਬਈ ਮੈਂ ਫੋਟੋ ਖਿੱਚੀ ਇਹਦੇ ਪੈਸੇ ਲੈਂਦੇ ਵੀ, ਫਿਰ ਇਹ ਮੇਰੀ ਪੱਗ ਨੂੰ ਹੱਥ ਪਾਉਂਦਾ ਇਹ।
ਦਿਖਾ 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 ਦਿਖਾ। ਆਹ ਦੇਖੋ ਬਾਈ ਜੀ, ਆਹ ਸ਼ਰੇਆਮ ਜਿਹੜਾ ਪੁਲਿਸ ਮੁਲਾਜ਼ਮ ਹੈ ਤੇ ਇਹ ਬੰਦਾ
ਇਹ ਕੌਣ ਹੁੰਦਾ ਇਹ? ਹੈ ਹੈ
ਵੀਡੀਓ ਨਾ ਬਣਾ, ਵੀਡੀਓ ਨਾ ਬਣਾ, ਵੀਡੀਓ ਬਣਾ।
ਬੰਦੇ ਨੇ ਸਰ ਵੀਡੀਓ ਬਣੂਗੀ ਬਾਈ, ਵੀਡੀਓ ਬਣੂਗੀ।
ਇਹ ਇਹਦਾ ਕੀ ਹੱਕ ਆ ਪੱਗ ਨੂੰ ਹੱਥ ਪਾਉਂਦਾ
ਆਹ ਬੰਦਾ ਸ਼ਰੇਆਮ ਬਾਈ ਗੁੰਡਾਗਰਦੀ ਕਰ ਰਿਹਾ ਬੰਦਾ ਤੇ ਸਰਦਾਰ ਦੀ ਪੱਗ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਹੈ।
ਹੈ?
ਇਹ ਤੋਂ ਪੈਸੇ ਵੀ ਲਏ ਆ। ਕਿੰਨੇ ਪੈਸੇ ਲਏ ਬਾਈ ਦੱਸ?
ਪੈਸੇ 500 ਰੁਪਿਆ ਬਈ ਲਿਆ ਮੈਥੋਂ ਟੁੱਟੇ ਪੈਸੇ ਦਾ।
ਕਿਹੜੇ ਕੇ ਪੈਸੇ ਲਏ ਆ?
ਕਿੰਨੇ ਪੈਸੇ ਲਏ ਹੈ?
ਨਹੀਂ
ਵੀਡੀਓ ਨਾ ਬਣਾ, ਮੈਂ ਪਰਚਾ ਪਾ ਦੂੰ ਤੇਰੇ ਤੇ।
ਵੀਡੀਓ ਤੂੰ ਪਾ ਦੇ ਪਰਚਾ, ਪਾ ਦੇ ਯਾਰ,
ਨਹੀਂ ਬਣਾ ਬਈ
ਵੀਡੀਓ ਨਾ।
ਪਾ ਦੇ ਪਰਚਾ ਯਾਰ, ਤੂੰ ਪਾ ਪਰਚਾ ਪਾ, ਤੂੰ ਪਰਚਾ ਪਾ ਯਾਰ।
ਵੀਡੀਓ ਬਣਾ ਤੂੰ, ਵੀਡੀਓ ਬਣਾ ਤੂੰ, ਬਣਾ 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 ਵੀ।
ਵੀਡੀਓ ਤੂੰ ਦਿਖਾ, ਫੋਟੋ ਦਿਖਾ, ਫੋਟੋ ਦਿਖਾ, ਫੋਟੋ ਦਿਖਾ।
ਆ ਬਈ ਮੇਰੇ ਕੋਲ ਸਬੂਤ ਵੀ ਆ, ਸਬੂਤ ਵੀ ਆ
ਜੇਬ ਚੱਕ ਕਰਾ ਬਾਈ, ਦਿਖਾ ਦਿਖਾ। ਆਹ ਦੇਖੋ,
ਜੇ ਚ ਕੁਛ ਹੈ ਹੀ
ਮੇਰੇ ਕੋਲ
ਆਹ ਦੇਖੋ, ਦੋ ਆਹ ਸੌ ਇੱਕ ਖੜੀ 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 ਖੜੀ।
ਨਹੀਂ ਯਾਰ।
ਆਹ ਦੇਖੋ ਬਾਈ ਜੀ, ਇਹ ਆਹ 200 ਰੁਪਈਆ ਨੋਟ ਹੈ ਤੇ ਇਹਨੇ ਫੋਟੋ ਖਿੱਚੀ ਹੈ।
ਬਈ।
ਦਿਖਾ ਤੇਰੇ ਕੋਲੇ। ਆਹ ਦੇਖੋ, ਆਹ ਨਿਕਲਿਆ ਬਾਈ, ਆਹ 200 ਰੁਪਈਆ ਕਿਹਦਾ
ਹੈਂ
ਇਹ ਤਾਂ ਮੇਰੇ ਆ ਯਾਰ।
ਇਹ ਬਈ ਮੇਰੇ ਮੈਥੋਂ ਨੇ ਰਿਸ਼ਵਤ ਲਈ।
ਬਾਈ? ਇਹਨੂੰ ਕਹਿ ਉਹ ਦਿਖਾ ਯਾਰ, ਆਈਡੀ ਪ੍ਰੂਫ ਦਿਖਾ ਯਾਰ ਤੂੰ ਉਹ ਹੈਗਾ।
ਮੇਰੇ ਆਈਡੀ ਪ੍ਰੂਫ ਦਿਖਾ, ਤੇਰੇ ਕੋਲ ਕੀ ਆ?
ਦਿਖਾ ਦਿਖਾ ਬਾਈ, ਦਿਖਾ
ਦਿਖਾ।
ਆ ਦਿਖਾਉਣਾ ਫੋਨ
ਦਿਖਾ ਦਿਖਾ ਬਾਈ ਜੀ। ਅਸੀਂ ਵੀਡੀਓ ਬਣਾਉਂਦੇ, ਵੀਡੀਓ ਨਹੀਂ ਬਣਾਉਣ ਦਿੰਦਾ ਜੀ ਇਹ।
ਨਾ ਨਾ
ਸਾਹਮਣੇ ਹੀ ਗੱਲ ਕਰਾ ਦੇਣਾ ਤੇਰੀ। ਕੌਣ ਆ ਮੈਂ? ਆ ਕਰ ਲਈ ਸਾਹਬ ਨਾਲ ਗੱਲ, ਤੂੰ ਵੀਡੀਓ ਬਣ
ਸਾਨੂੰ ਤਾਂ ਸਭ ਵੀਡੀਓ ਤੂੰ ਰੋਕ, ਤੂੰ ਕਿਵੇਂ ਰੋਕੇਗਾ ਵੀਡੀਓ ਬਣਾਉਣ ਤੋਂ ਯਾਰ?
ਬਣਾ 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 ਬਈ। ਇਹ ਬੰਦੇ ਨੇ ਮੇਰੀ ਪੱਗ ਨੂੰ ਵੀ ਹੱਥ ਲਾਇਆ ਇਹ ਬੰਦੇ ਨੇ ਮੈਨੂੰ।
ਬਣਾਵਾਂਗੇ ਯਾਰ
ਰੁਕ ਜਾ, ਰੁਕ ਜਾ ਬਾਈ,
ਇਹ ਬੰਦਾ ਮੈਨੂੰ ਕਹਿੰਦਾ,
ਵੀਡੀਓ ਤਾਂ ਅਸੀਂ ਬਣਾਵਾਂਗੇ, ਵੀਡੀਓ ਬਣਾ ਯਾਰ, ਵੀਡੀਓ ਬਣਾਵਾਂਗੇ, ਰੋਕ ਤੂੰ ਯਾਰ।
ਇਹ ਬੰਦਾ ਮੈਨੂੰ ਕਹਿੰਦਾ ਨਹੀਂ ਤੈਨੂੰ ਜਾਨੋਂ ਮਾਰ ਦਾਂਗੇ।
ਵੀਡੀਓ ਨਾ ਬਣਾ ਆਪਣੀ ਹੁਣ, ਵੀਡੀਓ ਨਾ ਬਣਾ, ਵੀਡੀਓ ਨਾ ਬਣਾ।
ਬਟਨ ਦਾ
ਆ ਕਿਵੇਂ ਨਾ ਪਾਗਲ ਮੈਂ ਸਭ।
ਆਹ ਦੇਖੋ ਬਾਈ, ਸ਼ਰੇਆਮ ਸ਼ਰੇਆਮ ਗੁੰਡਾਗਰਦੀ ਵੀਰੇ।
ਤੂੰ ਵੀਡੀਓ ਨਾ ਬਣਾ, ਤੇ ਇਹੋ ਜਿਹਾ ਪਰਚਾ ਪਾਉਂ, ਯਾਦ
ਇਹ
ਤੂੰ ਇਹ ਪਾ ਦੀ
ਰੱਖੇਗਾ
ਬਈ, ਇਹ ਬਈ ਆਉਣ ਜਾਣ ਵਾਲਾ ਚਲਾਨ
ਪਰਚਾ, ਪਾ ਦੀ ਪਰਚਾ, ਪਾ ਦੀ ਯਾਰ। ਤੂੰ ਨਹੀਂ ਨਹੀਂ, ਤੂੰ ਸਰਦਾਰ ਬੰਦੇ ਦੇ ਗਲ 'ਚ ਹੱਥ ਪਾਈ ਜਾਂਦਾ ਯਾਰ, ਹੱਥ ਗਲ 'ਚ ਹੱਥ ਕੱਢ ਯਾਰ।
ਹੈ ਬਈ।
ਯਾਰ। ਅਸੀਂ ਚਿੱਟੇ ਵਾਲਾ ਚਲਾਨ ਹੀ ਕੱਟਣਾ ਜਦੋਂ।
ਅਸੀਂ ਬਈ ਖੇਤਾਂ 'ਚ ਕੰਮ ਕਰਦੇ ਆ, ਹੁਣ ਇਹ ਆਉਣ ਜਾਣ ਦਾ
ਕੀ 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 ਚੱਕਰ ਕੀ ਹੋਇਆ?
ਬਈ। ਮੈਂ ਖੇਤੋਂ ਆਉਂਦਾ ਸੀਗਾ, ਇਹਨੇ ਆਉਂਦੇ ਦਾ ਮੇਰਾ ਮੋਟਰਸਾਈਕਲ ਰੋਕ ਕੇ ਮੈਨੂੰ ਕਹਿੰਦਾ ਵੀ ਜਾਂ ਪੈਸੇ ਦੇ, ਨਹੀਂ ਤਾਂ ਤੇਰਾ ਮੈਂ ਚਲਾਨ ਕੱਟੂੰਗਾ।
ਹਾਂ ਹਾਂ, ਅੱਛਾ
ਦਿਖਾ ਪੈਸੇ ਕਿੱਥੇ ਆ,
ਪੈਸੇ ਮੈਂ ਇਹਨੂੰ ਦਿੱਤੇ ਆ ਬਈ ਮੈਂ।
ਦਿੱਤੇ ਆ?
ਕਿੱਥੇ ਆ
ਹਾਂ ਬਈ,
ਕਿੰਨੇ ਖੜਾ ਕਿਲੋ ਕਿੰਨੇ ਪੈਸੇ ਤੇ ਵੀਰੇ ਇਹਨੂੰ?
ਪੈਸੇ ਦਿਖਾ।
500 ਰੁਪਿਆ ਬਈ ਲਿਆ ਇਹਨੇ ਮੇਥੋਂ।
ਲਿਆ ਬਾਈ, ਦੱਸ, ਲੈ ਲੈ ਲਓ।
ਹਾਂਜੀ, ਮੇਰੇ ਕੋਲੇ ਫੋਟੋ ਵੀ ਹੈਗੀ ਆ ਮੇਰੇ ਕੋਲੇ
ਕੀ ਸਬੂਤ ਹੈ ਤੇਰੇ ਕੋਲ? ਕੀ ਸਬੂਤ ਹੈ ਤੇਰੇ ਕੋਲ?
ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ ਬਾਈ।
ਨਹੀਂ ਨਹੀਂ, ਤੂੰ ਵੀਡੀਓ ਨਾ ਬਣਾ, ਤੇਰੇ ਤੇ ਪਰਚਾ ਪਾ ਦੂੰ ਮੈਂ।
ਬਈ,
ਤੂੰ ਪਰਚਾ ਪਾ ਦੀ ਯਾਰ, ਤੂੰ ਪਰਚਾ ਪਾ ਦੀ ਭਰਾ।
ਮੇਰੇ ਕੋਲੇ ਫੋਟੋ ਵੀ ਪਈ ਆ ਬਈ ਇਹਦੀ।
ਨਹੀਂ ਨਹੀਂ, ਪਹਿਲੀ ਗੱਲ ਤੂੰ ਮੇਰੇ ਭਰਾ ਨੂੰ ਹੱਥ ਕਿਵੇਂ ਲਾ ਬਾਈ?
ਦਿਖਾ ਫੋਟੋ।
ਉਹਦੇ ਗਲ 'ਚ ਹੱਥ ਕਿਵੇਂ ਪਾਇਆ ਯਾਰ?
ਆਏ ਲਾਇਆ ਹੱਥ, ਆਏ ਆਏ ਹੱਥ ਲਾਇਆ।
ਨਹੀਂ
ਕੜਾ ਹੁਣ ਲਾ ਹੱਥ ਯਾਰ, ਤੂੰ ਹੁਣ ਤੂੰ ਹੱਥ ਲਾ ਯਾਰ, ਹੁਣ ਲਾ ਹੱਥ ਯਾਰ।
ਹਾਂ ਲਾ ਲੈ, ਲਾ ਲੈ ਹੱਥ, ਲਾ ਲਾ ਤਾਂ ਹੱਥ ਲਿਆ ਤਾਂ।
ਕੋਈ ਨਹੀਂ, ਤੂੰ ਪਛਤਾਏਗਾ ਤੂੰ।
ਤੇਰੇ ਤੇ ਮੈਂ ਇਹੋ ਜਿਹਾ ਪਰਚਾ ਪਾਊ, ਯਾਦ ਰੱਖੇਗਾ ਤੂੰ।
ਤੂੰ ਪਾ ਪਰਚਾ ਯਾਰ। ਆ ਬਾਈ ਇਹ ਦੇਖੋ ਜੀ, ਆਹ ਬੰਦੇ ਕੋਲੇ ਆਪਦੇ ਕੋਲੇ ਬੁਲਟ ਦੀ ਨੰਬਰ ਪਲੇਟ ਹੈ ਨਹੀਂ ਤੇ ਇਹ ਸਾਡੇ ਤੋਂ ਬੰਦਾ ਜੀ ਮਤਲਬ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ, ਪੈਸੇ ਲਏ ਇਹਨੇ। ਅਸੀਂ ਤੈਨੂੰ ਸਬੂਤ ਦਿਖਾਵਾਂਗੇ, ਦਿਖਾ ਦਿਖਾ ਸਬੂਤ ਦਿਖਾ।
ਕੀ ਪ੍ਰੂਫ ਆ ਤੇਰੇ ਕੋਲ? ਦਿਖਾ।
ਆ ਬਈ ਮੇਰੇ ਕੋਲੇ ਫੋਟੋ ਪਈ ਆ ਪੈਸਿਆਂ ਦੀ,
ਖੜ ਦਿਖਾ, ਕੈਮਰੇ 'ਚ ਦਿਖਾ ਯਾਰ, ਕੈਮਰੇ 'ਚ ਦਿਖਾ, ਕੈਮਰੇ 'ਚ।
ਆ ਮੇਰੀ ਫੋਟੋ ਪਈ ਆ ਪੈਸੇ ਜਿਹੜੇ ਮਿਲੇ ਇਹਨੇ
ਆਹ ਪੈਸੇ ਇਹਦੇ ਆਪਦੇ ਆ ਜੀ। ਆਹ ਨੰਬਰ ਦਿਖਾ ਮਾੜਾ, ਖੜ ਜਾ, ਦਿਖਾ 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 ਦਿਖਾ। ਠੀਕ ਹੈ, ਆਹ ਦੂਜੇ ਪੈਸੇ ਵੀ ਦਿਖਾ ਦੇ, ਦਿਖਾ ਹੁਣ ਤੂੰ ਦਿਖਾ ਪੈਸੇ ਵੀਰੇ, ਪੈਸੇ ਦਿਖਾ।
ਬਈ।
ਇਹ ਤਾਂ ਮੇਰੇ ਆਪਦੇ ਪੈਸੇ ਆ।
ਆ ਫੜੀ ਬਈ ਫੜੀ।
ਇਹਨੇ ਬਈ, ਇਹਨੇ ਮੈਥੋਂ ਰਿਸ਼ਵਤ ਲਈ ਆ।
ਅੱਛਾ।
ਇਹ ਪੈਸੇ ਮੈਥੋਂ।
ਅੱਛਾ, ਤੇਰੇ ਤੋਂ ਲਏ ਆ ਇਹ?
ਮੇਰੇ ਆਪਦੇ ਪੈਸੇ ਆ ਯਾਰ।
ਹਾਂਜੀ।
ਤੂੰ ਡਬਲ ਮੋੜੇਗਾ ਵੀਰੇ, ਡਬਲ ਮੋੜੇਗਾ ਤੂੰ ਪੈਸੇ।
ਤੇਰੇ ਤੇ ਪਰਚਾ ਪਾ ਦੇਣਾ ਮੈਂ, ਵੀਡੀਓ ਬਣਾਈ ਜਾਣਾ।
ਪਰਚਾ ਹੁਣ ਤੇਰੇ ਤੇ ਪਊ ਦੀ। ਵੀਡੀਓ ਬਣਾ ਤੂੰ ਇਹਦੀ ਯਾਰ।
ਫੇਰ ਬਈ
ਹਰਪ੍ਰੀਤ, ਵੀਡੀਓ ਬਣਾ ਯਾਰ ਇਹਦੀ ਯਾਰ, ਵੀਡੀਓ ਬਣਾ।
ਬਣਾ ਲਾ ਵੀਡੀਓ ਤੂੰ, ਕਰ ਲਈ ਕੀ ਹੁੰਦਾ। ਬਣਾ ਲਾ, ਬਣਾ ਲਾ, ਬਣਾ ਲਾ।
ਫੋਨ ਨਾ ਖੋਲੀ, ਫੋਨ ਨਾ ਖੋਈ।
ਫੇਰ ਬਈ ਹੁਣ ਇਹਦਾ
ਚੱਕਰ ਪੈ ਜਾਊਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ।
ਇਹਨੇ ਬਈ ਹੁਣ ਅਸੀਂ ਖੇਤਾਂ 'ਚ ਕੰਮ ਕਰਦੇ ਆ, ਖੇਤਾਂ 'ਚ ਕੰਮ ਕਰਦੇ ਆ ਬਈ ਅਸੀਂ।
ਲਾਈਵ ਹੋ, ਲਾਈਵ ਹੈਪੀ ਹਰਪ੍ਰੀਤ, ਲਾਈਵ ਹੋ, ਲਾਈਵ ਹੋ। ਇਹ ਆ ਧੱਕਾ ਕੇ ਮਾਰੂ। ਲਾਈਵ ਹੋ ਯਾਰ, ਲਾਈਵ ਹੋ ਜਾ।
ਹੈਂ?
ਲੈ ਫੋਨ ਫੜਾ ਇੱਧਰ, ਫੋਨ ਫੜਾ,
ਐ ਕਿਵੇਂ ਫੜਾ ਫੋਨ ਤੂੰ?
ਫੋਨ ਕੇ ਫੜੇਗਾ ਤੂੰ ਯਾਰ? ਤੂੰ ਫੋਨ ਕੇ ਫੜੇਗਾ
ਫੋਨ ਕਿਵੇਂ ਫੜਾ ਤੂੰ?
ਫੋਨ ਫੜਾ, ਐ ਕਿਵੇਂ ਫੜਾ?
ਯਾਰ? ਲਾਈਵ ਹੋ ਯਾਰ, ਲਾਈਵ ਹੋ ਯਾਰ, ਲਾਈਵ ਹੋ।
ਫੋਨ ਫੜਾ, ਫੋਨ ਫੜਾ, ਫੋਨ ਫੜਾ, ਫੋਨ ਫੜਾ।
ਐ ਕਿਵੇਂ ਫੜਾ ਫੋਨ ਤੂੰ?
ਖੜਾ ਹੋ, ਮੈਂ ਲਾਈਵ ਆ, ਖੜ ਜਾ। ਆ ਦੇਖੋ ਬਾਈ, ਆ ਬੰਦਾ ਆ ਬਾਈ ਦੇਖੋ ਜੀ, ਆ ਸ਼ਰੇਆਮ ਬੰਦੇ ਨਾਲ ਗੁੰਡਾਗਰਦੀ ਕਰ ਰਿਹਾ ਜੀ ਤੇ ਇਹਦੇ ਗਲਮੇ ਦੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਆਹ ਦੇਖੋ ਬਾਈ, ਇਹ ਜਿਹੜਾ ਮੁਲਾਜ਼ਮ ਹੈ, ਇਹ ਬੰਦੇ ਨੇ ਜੀ ਸਰਦਾਰ ਬੰਦੇ ਨੂੰ ਘੇਰਿਆ ਹੈ। ਠੀਕ ਹੈ, ਪਹਿਲੀ ਗੱਲ ਆ ਕੱਚੇ ਰਾਹ ਦੇ ਵਿੱਚ ਇਹ ਬੰਦੇ ਦਾ ਸੜਕ ਬਣਦਾ ਤੁਕੀ ਨਹੀਂ ਬਣਦੀ। ਹਰਪ੍ਰੀਤ, ਮੋਟਰਸਾਈਕਲ ਕੋਲੇ ਆ ਬਾਈ ਯਾਰ। ਤੇਰੇ ਕਾਗਜ਼ ਪੱਤਰ ਪੂਰੇ ਆ ਨਾ?
ਹਾਂ ਬਈ, ਸਾਰਾ ਕੁਝ ਪੂਰਾ।
ਬਾਈ ਇਹ ਮੇਰਾ ਛੋਟਾ ਭਾਈ ਹੈ, ਇਹਦੇ ਕਾਗਜ਼ ਪੱਤਰ ਬਿਲਕੁਲ ਪੂਰੇ ਆ ਬਾਈ।
ਤੇ
ਸ਼ਰੇਆਮ ਸ਼ਰੇਆਮ ਗੁੰਡਾਗਰਦੀ।
ਦਿਖਾ ਕਾਗਜ਼, ਕਾਗਜ਼ ਦਿਖਾਣ ਕੇ।
ਤੇਰੇ ਨਾਲ ਦੇ ਮੁਲਾਜ਼ਮ ਕਿੱਥੇ ਆ ਬਾਈ?
ਬਈ ਹੁਣ
ਨਾਲ ਦੇ ਮੁਲਾਜ਼ਮ ਉੱਥੇ ਖੜੇ ਆ, ਲੈ ਕੇ ਆਉਂਦੇ ਜਬ ਫੋਨ ਲਾਉਣਾ ਮੈਨੂੰ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਤੂੰ ਇਕੱਲਾ ਹੀ ਕਰਦਾ ਸੀ
ਇਧਰ ਚਿੱਟੇ ਵਾਲੇ ਨੂੰ ਫੜਨ ਆਏ ਸੀ।
ਤੂੰ? ਨਹੀਂ, ਉਹ ਤੈਨੂੰ ਚਿੱਟਾ ਲੱਗਦਾ ਯਾਰ, ਉਹ ਤੈਨੂੰ ਚਿੱਟਾ ਲੱਗਦਾ।
ਨਹੀਂ ਬਈ, ਮੈਂ ਚਿੱਟੇ ਵਾਲਾ ਲੱਗਦਾ ਨਹੀਂ।
ਉਹ ਯਾਰ ਮੈਂ ਤਾਂ ਕਾਗਜ਼ ਕਿਆ ਦਿਖਾ ਇਹਨੂੰ ਕਿ
ਹੁਣ ਬਈ ਖੇਤਾਂ ਚ ਆਉਂਦੇ, ਹੁਣ ਤੂੰ ਲਾਇਸੈਂਸ ਭਾਲਦਾ, ਲਾਇਸੈਂਸ ਹੁਣ ਨਹੀਂ, ਲਾਇਸੈਂਸ ਹੁਣ ਆਏ ਥੋੜੀ ਜੇ ਖੇਤਾਂ 'ਚ ਕੰਮ
ਦਿਖਾ ਫਿਰ ਕਾਗਜ਼, ਕਾਗਜ਼ ਦਿਖਾ ਦੇ ਯਾਰ। ਉਹ ਕਾਗਜ਼ ਦਿਖਾ ਤੂੰ,
ਕਾਗਜ਼ ਨਹੀਂ ਦਿਖਾਉਂਦੇ ਅਸੀਂ ਯਾਰ, ਕਾਗਜ਼ ਦਿਖਾਉਣ ਵਾਲਾ ਤੂੰ ਵੱਡੇ ਰੋਡ ਤੇ ਖੜਾ ਵੀਰੇ।
ਕਰਦੇ ਡੱਗ ਪਿਆ ਫੇਰ
ਕਾਗਜ਼ ਦਿਖਾ ਤੂੰ।
ਤੂੰ ਆਪਦਾ ਦਿਖਾ, ਤੇਰੇ
ਜੇ ਮੋਟਰਸਾਈਕਲ
ਤੂੰ ਦਿਖਾ,
ਨੰਬਰ ਪਲੇਟ ਵੀ ਹੈ ਨਹੀਂ,
ਚੋਰੀ ਦਾ,
ਤੂੰ ਦਿਖਾ ਪਹਿਲਾਂ।
ਤੇਰੇ ਨੰਬਰ ਪਲੇਟ ਵੀ ਹੈ ਨਹੀਂ।
ਆ ਬੋਲਟ ਦਾ ਨੰਬਰ ਦਿਖਾ ਪਹਿਲਾਂ।
ਮੋਟਰਸਾਈਕਲ ਚੋਰੀ ਦਾ ਦਿਖਾ ਦਿੰਦਾ ਕਾਗਜ਼, ਦਿਖਾ ਦਿੰਦਾ ਕਾਗਜ਼।
ਬੋਲਟ ਦਾ ਤੱਕ ਨੰਬਰ ਨਹੀਂ ਆਇਆ ਬਾਈ ਸ਼ਰੇਆਮ।
ਜੇ ਕਾਗਜ਼ ਦਿਖਾਤੇ ਇਹਦੇ, ਇਹ ਤਾਂ ਨੰਬਰ ਹੀ ਨਹੀਂ ਆਇਆ ਹਜੇ।
ਹੈ
ਆਹ ਦੇਖੋ ਬਾਈ, ਮੋਟਰ ਤੇ ਬੰਦਾ ਖੜ ਕੇ ਆਹ ਪਿੰਡ ਨੂੰ ਰਾਹ ਜਾਂਦਾ ਜੀ, ਆਹ ਦੂਜੇ ਪਿੰਡ ਨੂੰ ਰਾਹ ਜਾਂਦਾ, ਸ਼ਰੇਆਮ ਬੰਦਾ ਇਹਨੂੰ ਰੋਕਦਾ ਹੈ। ਹਰਪ੍ਰੀਤ, ਫੋਨ ਬਣਾ, ਵੀਡੀਓ ਬਣਾ ਲਈ ਆਪਾਂ, ਠੀਕ ਹੈ? ਦੁਬਾਰੇ ਬਣਾ ਵੀਡੀਓ। ਫੋਨ ਨਹੀਂ ਖੋ ਸਕਦਾ, ਜੇ ਫੋਨ ਖੂਗਾ ਆਪ ਪੁੱਠਾ ਫਸੂਗਾ। ਬਣਾ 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 ਵੀਰੇ। ਹੁਣ ਤੂੰ ਹੈਲੋ, ਤੇਰੇ ਕੋਲ ਅਧਿਕਾਰ ਨਹੀਂ ਫੋਨ ਖੋਹਣ ਦਾ।
ਤੂੰ ਫੋਨ ਫੜਾ ਯਾਰ,
ਪਿੱਛੇ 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 ਹੋ ਜਾ, ਪਿੱਛੇ ਹੋ ਜਾ।
ਫੋਨ ਫੜਾ ਇੱਧਰ, ਚੱਲ
ਬਣਾ ਵੀਡੀਓ ਬਣਾ ਵੀਰੇ ਯਾਰ। ਨਾ ਇਹਦਾ ਜਗਜੀਤ ਸਿੰਘ ਆ ਨਾ, ਸਾਰਾ ਕੁਝ, ਸਾਰਾ ਕੁਝ ਬੋਲ, ਲਾਈਵ ਹੋ ਕੇ ਬੋਲ ਜੋ ਵੀ ਬੋਲਣਾ ਹੈ।
ਬਣਾ ਲਾ ਯਾਰ।
ਨਾ ਇਹਦਾ ਬਈ ਜਗਜੀਤ ਸਿੰਘ ਆ।
ਹਾਂ, ਇਹ ਚਾਬੀ ਆਪਣੀ ਕੱਢਦਾ ਸੀ ਨਾ, ਚਾਬੀ ਆਪਾਂ ਕੱਢਾਂਗੇ।
ਤੇ ਇਹ ਹੁਣ ਖੇਤਾਂ 'ਚ
ਜੇ ਫੜ ਮੋਟਰ ਬੋਲਟ ਦੀ ਚਾਬੀ ਫੜ, ਕੋਈ ਚੱਕਰ ਨਹੀਂ।
ਆਉਣ ਜਾਣ ਵਾਲਿਆਂ ਨੂੰ ਇਹ ਰੋਕਦਾ ਸਾਰਿਆਂ ਨੂੰ।
ਹਾਂ ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਤੇ ਹੁਣ ਬਈ ਹੁਣ ਪੁੱਛਣ ਵਾਲਾ ਹੋਵੇ ਇਹਨਾਂ ਨੂੰ ਬਈ ਖੇਤਾਂ 'ਚ ਕੰਮ ਕਰੀਏ ਜਾਂ ਇਹਨਾਂ ਵੀ ਡੱਕ
ਇਹ ਬਾਈ
ਤੇਰੇ ਕੋਲ ਮੋਟਰਸਾਈਕਲ ਕੀ ਪਤਾ ਚੋਰੀ ਦਾ ਹੋਵੇ, ਦਿਖਾ ਕਾਗਜ਼, ਦਿਖਾ
ਰੱਖੀਏ ਰੋਲ।
ਐਂ ਕਰ
ਕਾਗਜ਼ ਦਿਖਾ।
ਪੱਤਰ ਦੇ ਸਾਰੇ ਆ ਮੇਰੇ ਕੋਲ।
ਤੂੰ, ਐਂ ਕਰ, ਇੱਕ ਮਿੰਟ, ਉਹ ਆਪਣੇ ਐਸਐਚ ਨੂੰ ਫੋਨ ਲਾ, ਮੈਂ ਤਾਂ ਨੰਬਰ ਲੈ ਤੂੰ, ਮੈਂ ਤਾਂ ਨੰਬਰ ਲੈ 98721।
ਲਾ ਐਚ ਨੂੰ ਫੋਨ ਲਾ।
ਮੈਨੂੰ ਲੱਗਦਾ ਨਹੀਂ ਵੀ ਅਸਲੀ ਹੋਊਗਾ ਯਾਰ। ਪਹਿਲੀ ਗੱਲ ਇਹਦੇ ਪੂਰੇ ਹੈ ਹੀ ਨਹੀਂ ਗਏ ਹੋਏ ਨਹੀਂ।
ਅੱਗੇ ਬਈ।
99836 ਦੇ ਲਾ ਫੋਨ, ਉਹਦੇ ਨਾਲ ਗੱਲ ਕਰ ਵੀ ਜੀ ਆਹ ਨਾਂ ਦਾ ਬੰਦਾ ਕੋਈ ਹੈ ਜਾਂ ਨਕਲੀ ਵਰਦੀ ਪਾਈ ਹੋਈ ਹੈ। ਕਰ ਗੱਲ, ਕਰ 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 ਕਰ। ਇਹ ਪੁੱਠਾ ਫਸੂਗਾ ਮੈਨੂੰ, ਮੈਂ ਮੰਨਦਾ ਹੀ ਨਹੀਂ ਵੀ ਬੰਦਾ ਸਹੀ ਹੈ ਇਹ।
ਹੈਲੋ ਐਸਐਚਓ ਸਾਹਿਬ,
ਨਕਲੀ ਪੁਲਿਸ ਵਾਲਾ ਹੈ। ਭੱਜਣਾ ਵੀਰੇ, ਭੱਜਣਾ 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 ਭੱਜਣਾ।
ਇੱਕ ਨਾ ਸਰ ਤੁਹਾਡਾ ਮੁਲਾਜ਼ਮ ਆ ਜਗਜੀਤ ਸਿੰਘ,
ਆਹ ਦੇਖੋ ਰਜਿਸਟਰ, ਆਹ ਰਜਿਸਟਰ ਦਿਖਾ, ਆ ਦਿਖਾਈ ਰਜਿਸਟਰ ਫੇਸਬੁੱਕ ਤੇ ਜਮਾ ਖਾਲੀ ਹੈ।
ਇਹ
ਆਹ ਦੇਖ, ਆਹ ਦੇਖ ਜਮਾ ਬਾਈ, ਇਹ ਬੱਚਾ ਦਾ ਰਜਿਸਟਰ ਚੱਕੀ ਫਿਰਦਾ।
ਹਾਂਜੀ, ਇਹ ਸਾਰਾ ਨਾ ਜਗਜੀਤ ਸਿੰਘ ਇਹ ਸਾਡਾ ਨਾ ਚਲਾਨ ਕੱਟਦੇ ਫਿਰਦੇ ਆ।
ਇਹ ਜਾਣੀ ਕਿ ਖੇਤਾਂ 'ਚ ਜਿਹੜੇ ਆਉਣ ਜਾਣ ਵਾਲੇ ਰਾਹਾਂ ਤੇ ਰੋਕ ਰੋਕ ਨਾ ਸਾਰਿਆਂ ਨੂੰ ਉਹਨਾਂ ਦੇ ਚਲਾਨ ਕੱਟ ਰਹੇ ਆ ਇਹ।
ਜਾਲੀ ਜਾਲੀ ਪੁਲਿਸ ਵਾਲਾ ਹੈ, ਨਕਲੀ ਨਕਲੀ ਪੁਲਿਸ ਵਾਲੇ ਦੀ ਵਰਦੀ ਪਾਈ ਹੋਈ ਹੈ, ਕਹਿ ਸਕਦਾ ਹੈ ਸਾਰਾ ਕੁਝ।
ਹਾਂਜੀ, ਨਕਲੀ ਹੈ ਜੀ ਇਹ।
ਹਰਪ੍ਰੀਤ
ਸਰ ਉਹ ਕਹਿੰਦੇ ਵੀ ਇਹ ਤਾਂ ਹੈ ਹੀ ਨਹੀਂ ਬਾਈ, ਹੈ ਹੀ ਨਹੀਂ।
ਬਾਈ, ਵੀਡੀਓ ਬਣਾ ਵਸਤੂ ਦੀ ਵੀਡੀਓ ਬਣਾ।
ਉਹ ਕਹਿੰਦੇ ਤਾਂ ਸਾਡਾ ਹੈ ਹੀ ਨਹੀਂ ਕੋਈ ਅਫਸਰ ਹੀ ਹੈ ਨਹੀਂ ਕੋਈ ਜਗੀਰ ਸਿੰਘ।
ਦੱਸ ਬਾਈ ਹੁਣ
ਇਹ ਬਾਈ ਨਕਲੀ
ਦੱਸ,
ਨਕਲੀ ਆ ਬਾਈ ਇਹ।
ਦੱਸ ਬਾਈ।
ਚੱਲ ਠੀਕ ਆ ਬਾਈ, ਗਲਤੀ ਹੋ ਗਈ।
ਗਲਤੀ ਨਹੀਂ ਵੀਰੇ, ਗਲਤੀ ਨਹੀਂ, ਵੀਡੀਓ ਬਣਾਵਾਂਗੇ ਬਾਈ।
ਨਾ ਨਾ, ਗਲਤੀ ਨਹੀਂ ਨਹੀਂ, ਗਲਤੀ ਹੋ ਗਈ।
ਇਹ ਦੱਸ ਕਿੰਨੇ ਹੁਣ ਤੱਕ ਕਿੰਨੇ ਪੈਸੇ ਬਣਾਏ ਆ ਵੀਰੇ?
ਨਾ ਨਾ।
ਕਿੰਨੇ ਪੈਸੇ, ਕਿੰਨੇ ਲੱਖ, 2 ਲੱਖ, 3 ਲੱਖ, ਕਿੰਨੇ ਪੈਸੇ ਠੱਗੀਆਂ ਮਾਰਨ ਕਿੰਨੇ ਪੈਸੇ ਕਮਾ, ਕਿੰਨੇ ਪੈਸੇ ਬਣਾ ਲਏ ਹੁਣ ਤੱਕ?
5 ਲੱਖ ਬਣਾ ਲਿਆ।
ਵੀਡੀਓ ਬਣਾ ਵੀਰੇ, ਪੂਰੀ ਵੀਡੀਓ ਬਣਾ ਜੀ ਹਰਪ੍ਰੀਤ। ਕਿੰਨੇ ਪੈਸੇ ਬਣਾਏ ਹੁਣ ਤੱਕ? ਸਹੀ ਸੀ ਅਸੀਂ
5 ਲੱਖ।
ਸਾਹਮਣੇ ਕੈਮਰੇ ਦੇਖ ਕੇ ਦੱਸ। 5 ਲੱਖ ਹੈ?
5 ਲੱਖ ਰੁਪਈਆ ਬਣਾ ਲਿਆ ਬਾਈ। 5 ਲੱਖ।
ਤੇ ਆ ਬੋਲਟ ਕਿੰਨੇ ਦਾ ਕਢਾਏਗਾ?
ਬੋਲਟ ਇਹ ਪੈ ਗਿਆ 2.25 ਲੱਖ ਦਾ।
2.25 ਲੱਖ ਦਾ।
ਹੂੰ।
ਸੈਕਿੰਡ ਹੈਂਡ ਲੈ ਤੇ ਨਹੀਂ ਨਵਾਂ ਤਾਂ ਲਿਆ ਬਾਈ।
ਨਹੀਂ, ਨਵਾਂ ਲਿਆ ਬਾਈ।
ਤੇ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਆ ਕੀ ਕੰਮ ਕਰਦਾ ਯਾਰ?
ਇਹ ਤਾਂ ਗੱਲ ਹੈਗੀ।
ਹੈ ਆ ਦੇਖੋ ਬਾਈ, ਜਿਹੜਾ ਬੰਦਾ ਤੁਸੀਂ ਦੇਖ ਰਹੇ ਹੋ ਜੀ, ਇਹ ਬੰਦਾ ਨਕਲੀ ਪੁਲਿਸ ਵਾਲਾ ਬਣ ਕੇ ਕੋਈ ਨਹੀਂ ਬੱਚਾ। ਹਰਪ੍ਰੀਤ ਬੱਚਾ ਬੱਚਾ ਵੀਡੀਓ ਬਣਾ ਪੂਰੀ, ਲਾਈਵ ਕਰ, ਲਾਈਵ ਹੋ।
ਹਾਂ ਬਾਈ, ਲਾਈਵ ਆ ਬਾਈ, ਲਾਈਵ ਆ, ਲਾਈਵ ਚੱਲੀ ਜਾਂਦਾ।
ਹਾਂ, ਲਾਈਵ ਚੱਲਣ ਦੇ, ਕਿਉਂਕਿ ਬਾਈ ਇਹੋ ਜਿਹੇ ਪੁਲਿਸ ਮੁਲਾਜ਼ਮ ਹੋਰ ਮੁਲਾਜ਼ਮਾਂ ਨੂੰ ਵੀ ਬਦਨਾਮ ਕਰਦੇ ਆ, ਠੀਕ ਹੈ। ਇਹ ਪਹਿਲੀ ਗੱਲ ਹੈ, ਖੇਤ 'ਚ ਆਉਣ ਦਾ ਇਹਦਾ ਤੁਕ ਹੀ ਨਹੀਂ ਬਣਦੀ। ਹਰਪ੍ਰੀਤ, ਕਿਵੇਂ ਸ਼ੱਕ ਹੋਇਆ ਤੈਨੂੰ ਬਾਈ? ਜਿਵੇਂ ਤੈਨੂੰ ਉਹਨੇ ਰੋਕਿਆ, ਕੀ ਗੱਲ ਹੋਈ ਹੈ? ਸਾਰੀ ਗੱਲ ਕਲੀਅਰ ਕਰ ਦੇ।
ਮੈਂ ਬਾਈ ਖੇਤੋਂ ਜਦੋਂ ਆ ਰਿਹਾ ਸੀਗਾ, ਇਹਨਾਂ ਨੇ ਮੈਨੂੰ ਹੱਥ ਦੇ ਕੇ ਮੈਨੂੰ ਕਹਿੰਦੇ ਲਾਇਸੈਂਸ ਦਿਖਾ ਆਪਦਾ।
ਹਾਂ। ਹੂੰ
ਮੈਂ ਕਿਹਾ ਵੀ ਲਾਇਸੈਂਸ ਹੁਣ ਘਰੇ ਪਿਆ ਹੈਗਾ, ਵੀ ਅਸੀਂ ਖੇਤਾਂ 'ਚ ਕੰਮ ਕਰਦੇ ਆ, ਨਾਲ ਦਾ ਹੀ ਮੇਰਾ ਪਿੰਡ ਆ।
ਹੂੰ
ਬਈ ਜੇ ਬਾਈ ਚਾਂਸ ਹੁਣ ਸਾਨੂੰ ਆਪਾਂ ਨੂੰ ਤਾਂ ਪਤਾ ਨਹੀਂ ਵੀ ਖੇਤਾਂ 'ਚ ਵੀ ਚਲਾਨ ਕੱਟਦੇ ਆ।
ਹਾਂ।
ਇਹ ਇੱਥੋਂ ਪਤਾ ਲੱਗਿਆ ਜਦੋਂ ਵੀ ਇਹ ਖੇਤਾਂ 'ਚ ਚਲਾਨ ਕੱਟੀ ਆ, ਤਾਂ ਮੈਂ ਕਿਹਾ ਵੀ ਇਹ ਨਕਲੀ ਪੁਲਿਸ ਵਾਲਾ ਹੋਊਗਾ।
ਹੂੰ
ਤਾਂ ਹੀ ਫਿਰ ਮੈਂ ਤੁਹਾਨੂੰ ਫੋਨ ਲਾਇਆ ਸੀਗਾ, ਮੈਂ ਕਿਹਾ ਮੈਂ ਆਪਦੇ ਭਰਾ ਨੂੰ ਫੋਨ ਲਾਉਣਾ ਤੇ ਵੀ ਪਤਾ ਵੀ ਲੱਗੇ ਫਿਰ ਸਾਰਿਆਂ ਨੂੰ ਵੀ ਕੱਲ ਨੂੰ ਹੋਰ ਕਿਸੇ ਦਾ ਵੀ ਚਲਾਨ ਕੱਟੂ ਇਹ।
ਹੂੰ ਬਾਈ ਪ੍ਰੋਪਰ ਵਰਦੀ ਹੈ ਨਹੀਂ ਪੂਰੀ। ਆ ਦੇਖੋ ਜੀ, ਆ ਦੇਖੋ, ਜੇ ਆਪਾਂ ਕਹੀਏ ਬਾਈ ਹੈ, ਮੈਂ ਲੱਕੇ ਨਾਲ ਨਸ਼ਾ ਪੱਤਾ ਤਾਂ ਕਰਦਾ ਤੂੰ?
ਨਸ਼ਾ ਪੱਤਾ ਵਾਧੂ ਕਰ।
ਕੀ ਕਰਦਾ?
ਚਿੱਟਾ ਪੀਣਾ ਬਾਈ।
ਤੇ ਫੇਰ ਤੂੰ ਇਹਦਾ ਮਤਲਬ ਚਿੱਟਾ ਪੀਣਾ ਤਾਂ ਵੀਰੇ ਫਿਰ ਤੂੰ ਉਹ ਸਰਦਾਰ ਦੇ ਬੰਦੇ ਦੇ ਗਲ 'ਚ ਹੱਥ ਪਾ ਲਿਆ ਸੀਗਾ। ਮਾਫੀ ਮੰਗ ਬਈ ਉਹ ਤੂੰ ਵੀ ਮੈਥੋਂ ਯਾਰ ਤੂੰ ਨਹੀਂ ਨਹੀਂ,
ਨਹੀਂ ਨਹੀਂ, ਉਹਨੇ ਵੀ ਪਾਇਆ ਯਾਰ, ਬੋਲਦਾ ਕਿਵੇਂ ਸੀ ਉਹ?
ਬਾਈ
ਉਹ ਤਾਂ ਬਾਊ ਹੈ। ਜੇ ਤੂੰ ਸਰਦਾਰ ਦੀ ਉਹਦੀ ਦਾੜੀ ਦੀ ਲਿਹਾਜ਼ ਕਰ ਰਿਹਾ, ਸਰਦਾਰ ਦੀ ਪੱਗ ਦੀ ਲਿਹਾਜ਼ ਕਰ।
ਯਾਰ ਉਹਨੂੰ ਵੀ ਕਹਿ ਲਿਹਾਜ਼ ਕਰ ਮਾੜੀ ਜੀ।
ਨਹੀਂ ਨਹੀਂ, ਤੂੰ ਕਿਹੜਾ ਮੇਨ ਆਪਣਾ ਹੋਏਗਾ? ਤੂੰ ਸੱਚੀ ਮੁੱਚੀ ਦਾ ਨਹੀਂ ਮੁਲਾਜ਼ਮ ਆ? ਸੱਚੀ ਮੁੱਚੀ ਮੁਲਾਜ਼ਮ ਹੋਵੇ ਤਾਂ ਤੇ ਉਹਦੇ ਗਲ 'ਚ ਹੱਥ ਪਾਉਂਦਾ ਚੰਗਾ ਵੀ ਲੱਗਦਾ ਯਾਰ। ਸਾਨੂੰ ਪਤਾ ਸੀਗਾ ਸਾਡੇ ਪਿੰਡ 'ਚ ਪਹਿਲਾਂ ਬਹੁਤ ਇਹ ਵੀ ਕਿੰਨੀਆਂ ਘਟਨਾਵਾਂ ਹੋ ਗਈਆਂ ਜਿਹੜੀਆਂ ਨਕਲੀ ਪੁਲਿਸ ਵਾਲੇ ਬਣ ਕੇ ਆਉਂਦੇ ਆ ਇਹ।
ਬਾਈ ਆਪਣੇ ਬਹੁਤ ਜ਼ਿਆਦਾ ਘਟਨਾਵਾਂ ਹੋਈਆਂ, ਉਹ ਵੀ ਆ ਕੱਚੇ ਰਾਹ ਤੇ ਹੋਈਆਂ ਇੱਥੇ।
ਅੱਛਾ, ਇੱਥੇ ਹੋਈਆਂ ਨਾ, ਸਾਨੂੰ ਸ਼ੱਕ ਹੀ ਤਾਂ ਹੋਇਆ ਨੇ ਮੈਨੂੰ ਫੋਨ ਲਾਇਆ ਬਾਈ, ਅਸੀਂ ਭੱਜੇ ਆਏ ਆ।
ਹਾਂਜੀ, ਸ਼ੱਕ ਇੱਥੇ ਇਹ ਰਾਹ ਤੇ ਬਈ ਪਹਿਲਾਂ ਆਪਾਂ ਨੂੰ ਪਤਾ ਹੀ ਆ ਇੱਥੇ ਕਿੰਨੇ ਚਿੱਟੇ ਵਾਲੇ ਤੁਰੇ ਫਿਰਦੇ ਹੁੰਦੇ ਆ।
ਹਾਂ,
ਬਸ ਕੁਛ ਕੇ ਵਿੱਚ ਸੀਗੇ ਸਹੀ ਮੁਲਾਜ਼ਮ ਵੀ, ਪਰ ਹੁਣ ਨਕਲੀ ਮੁਲਾਜ਼ਮਾਂ ਨੇ ਫਾਇਦਾ ਚੱਕਿਆ।
ਉਹ ਚਾਬੀ ਦੇ ਯਾਰ ਮੋਟਰਸਾਈਕਲ ਉਹ ਚਾਬੀ ਦੇ ਯਾਰ।
ਆਹ ਮੋਟਰਸਾਈਕਲ ਦਾ ਇੰਜਨ ਨੰਬਰ ਵੀ ਕਰ।
ਨਾ ਨਾ ਬਈ।
ਕੋਈ ਨਹੀਂ ਬਾਈ, ਤੂੰ ਹੁਣ ਤੂੰ ਬੋਲ ਨਹੀਂ ਸਕਦਾ ਹੁਣ ਤੂੰ ਬੋਲ ਲੈ ਥਾਣੇ ਨੰਬਰ, ਇੰਜਨ ਨੰਬਰ ਕਰ ਯਾਰ, ਇੰਜਨ ਨੰਬਰ 84 ਨੰਬਰ ਦੀ ਬਣਾ ਵੀਡੀਓ, ਠੀਕ ਹੈ।
ਨਾ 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 ਬਾਈ, ਇਹਦਾ ਹੁਣ ਥਾਣੇ ਹੀ ਜਾਊ ਸਿੱਧਾ।
ਇਹ ਤਾਂ ਹੁਣ ਪੁੱਠਾ ਫਸੂਗਾ ਵੀਰੇ, ਇਹ ਤਾਂ ਲੈਣੇ ਦੇ ਦੇਣੇ ਪੈਣਗੇ, ਇਹ ਤਾਂ ਯਾਦ ਰੱਖੂ, ਕੰਧਾਂ ਨੂੰ ਹੱਥ ਲਾ ਲਾ ਦੇਖੂਗਾ।
ਹੁਣ ਤਾਂ ਇਹ ਸਿੱਧਾ ਥਾਣੇ ਹੀ ਜਾਊਗਾ।
ਵੀਰੇ ਕਿੰਨੇ ਟੋਟਲ ਕਿੰਨੇ ਬੰਦੇ ਹੋ ਤੁਸੀਂ? ਟੋਟਲ ਕਿੰਨੇ ਬੰਦੇ ਹੋ ਤੁਹਾਡੇ ਜਿਹੜਾ ਗਰੋਹ ਦੇ ਵਿੱਚ? ਕਿੰਨੇ ਬੰਦੇ ਟੋਟਲ
ਹੈਗੇ ਯਾਰ 20 20 ਬੰਦੇ।
ਹੈ? 20 ਬੰਦੇ ਹੈ।
ਹੂੰ।
ਡੇਲੀ ਦੀ ਕਿੰਨੇ ਕਿੰਨੇ ਲੱਖ ਰੁਪਈਆ ਕਮਾਈ ਕਰਦੇ ਆ?
10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ?
10 ਲੱਖ।
10 ਲੱਖ ਦੀ ਡੇਲੀ ਦੀ ਕਮਾਈ ਹੈ।
ਹੂੰ।
ਕਿਵੇਂ ਕਰਦੇ ਆ? ਕੀ ਕੀ ਹੋਰ ਕੀ ਕੀ ਤੁਹਾਡੇ ਮਤਲਬ ਲੋਕਾਂ ਨੂੰ ਇਹਨਾਂ ਕੰਮਾਂ 'ਚ ਹੀ ਆ ਕੇ ਵਰਦੀਆਂ ਪਾ ਕੇ ਲੁੱਟਦੇ ਆ, ਕੋਈ ਹੋਰ ਤਰੀਕੇ ਵੀ ਤੁਹਾਡੇ ਹੈਗੇ ਲੁੱਟਣ ਦੇ?
ਹੋਰ ਵੀ ਬਹੁਤ ਆ ਬਾਈ।
ਕੀ ਕੀ ਤਰੀਕੇ ਵੀਰੇ?
ਜਿਵੇਂ ਵਰਦੀਆਂ ਪਾ ਕੇ ਕਿਸੇ ਨੂੰ ਫੋਨ ਲਾ ਕੇ ਜਾਲੀ ਵੀ ATM pin ਪੁੱਛਣਾ।
ਹੂੰ ਹੂੰ ਹੂੰ
ਬਸ ਇਹੀ ਆ ਬਾਈ।
ਇਹ ਬਾਈ ਕਹਿੰਦਾ ਅਸੀਂ ATM ਦੇ ਵਿੱਚ ਜਾ ਕੇ ਵੀ ਲੋਕਾਂ ਨੂੰ ਬਾਈ ਜੀ ਲੁੱਟਦੇ ਆ, ਉੱਥੇ ATM ਦੇ ਵਿੱਚ ਪੈਸੇ ਕਢਾ ਕੇ ਭੱਜਦੇ ਆ। ਠੀਕ ਹੈ, ਆਹ ਦੇਖੋ ਪੰਜਾਬ ਦੇ ਹਾਲਾਤ। ਹਰਪ੍ਰੀਤ, ਬਣਾ ਵੀਡੀਓ, ਵੀਡੀਓ ਬਣਾ ਪੂਰੀ।
ਹਾਂਜੀ ਬਾਈ, ਬਣੀ ਜਾਂਦੀ ਆ, ਲਾਈਵ ਚੱਲੀ ਜਾਂਦਾ ਸਿੱਧਾ।
ਹਾਂ, ਇਹ ਤਾਂ ਆਪਾਂ ਨੂੰ ਵਧੀਆ ਹੋ ਗਿਆ, ਆਪਣੇ ਨਾਲ ਦਾ ਪੇਜ ਚੱਲੂ, ਨਾਲ ਚੈਨਲ ਚੱਲੂ, ਆਪਾਂ ਤਾਂ ਨਜ਼ਾਰਾ। ਇਹ ਤਾਂ ਵੀਡੀਓ ਹੁੰਦੀ ਵਾਇਰਲ ਦੇਖੀ ਕਿੰਨੀ ਹੈ।
ਇਹ ਬਾਈ ਮੇਰੇ ਨਾਲ ਇੱਕ ਵਾਰੀ ਪਹਿਲਾਂ ਵੀ ਹੋਇਆ ਸੀਗਾ।
ਠੀਕ ਹੈ।
ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਸੀਗਾ ਵੀ ਮੇਰੇ ਨਾਲ ਆਏ ਹੋਈ, ਪਰ ਉਦੋਂ ਮੈਨੂੰ ਪਤਾ ਨਹੀਂ ਸੀਗਾ।
ਹਾਂ, ਨਹੀਂ ਸਾਡੇ ਕੋਲ ਕਾਗਜ਼ ਪੱਤਰ ਪੂਰੇ ਆ। ਇਹ ਅਸਲ 'ਚ ਇਹ ਬੰਦੇ ਕੋਲੇ ਬਈ ਆਪਦੇ ਮੋਟਰਸਾਈਕਲ ਦੇ ਕਾਗਜ਼ ਪੱਤਰ ਹੈ ਨਹੀਂ ਸੀਗੇ ਤੇ ਇਹ ਬੰਦੇ ਨੇ ਪੈਸੇ ਮੋੜ ਵੀਰੇ, ਪੈਸੇ ਜਿਹੜੇ ਲਏ ਪੈਸੇ ਮੋੜ ਤੋਂ, ਮੋੜ ਮੋੜ ਮੋੜ। ਨੋਟ ਚੈੱਕ ਕਰ ਲਾ, ਉਹੀ ਹੈ ਨਾ?
ਹਾਂ ਬਾਈ, ਉਹੀ ਹੈ।
ਦਿਖਾ ਦੇ ਮਾੜਾ ਜਿਹਾ, ਦਿਖਾ ਦੇ ਲੋਕਾਂ ਨੂੰ।
ਉਹ ਮੇਰੇ ਵਾਲੇ ਨਾਲ ਚਲੇ ਗਏ ਹੁਣ ਲਾ।
ਨਹੀਂ ਨਹੀਂ, ਉਹੀ ਆ,
ਨਹੀਂ ਨਹੀਂ, ਤੇਰੇ ਕੋਲੇ ਮਲੰਗ ਕੋਲੇ ਕੀ ਹੈ ਬਾਈ ਯਾਰ?
ਹੂੰ।
ਉਹੀ ਆ ਬਾਈ, ਉਹੀ ਸਾਡੇ।
ਹੈ ਇਹ ਪੁਲਿਸ ਦੀਆਂ ਵਰਦੀਆਂ ਫਿਰ ਕਿੱਥੋਂ ਲਿਆਉਂਦੇ ਆ ਬਾਈ? ਪੁਲਿਸ ਦੀਆਂ ਵਰਦੀਆਂ ਬਣਾਉਂਦੇ ਹੋ ਕਿ ਰੈਂਟ ਰੂੰਟ ਤੇ
ਨਹੀਂ ਨਹੀਂ, ਮਿਲ ਜਾਂਦੀਆਂ ਬਾਈ।
ਮਿਲ ਜਾਂਦੀਆਂ?
ਹੂੰ।
ਅੱਛਾ, ਕਿੰਨੇ ਕਿੰਨੇ ਰੁਪਏ 'ਚ ਮਿਲ ਜਾਂਦੀਆਂ ਰੈਂਟ?
300 ਰੁਪਏ।
300 ਚ।
ਹੂੰ।
ਤੇ ਫਿਰ ਬਾਈ ਆਹ ਕੰਮ ਕਰਦੇ ਹੋ ਯਾਰ?
ਆਹੀ ਆ ਬਾਈ, ਕੰਮ ਤਾਂ ਹੈ ਨਹੀਂ ਕੋਈ।
ਅੱਛਾ, ਤੇ ਕੰਮ ਫਿਰ ਉਹ ਕੰਮ ਕਰੋ ਕੋਈ, ਲੋਕ ਬਾਹਰ ਜਾਈ ਜਾਂਦੇ ਆ, ਤੁਸੀਂ ਇੱਥੇ ਵੀ ਕੰਮ ਕਰ ਸਕਦੇ ਹੋ।
ਠੀਕ ਆ ਬਾਈ, ਬੇਰੁਜ਼ਗਾਰੀ ਜ਼ਿਆਦਾ।
ਹੈਂ?
ਬੇਰੁਜ਼ਗਾਰੀ ਜ਼ਿਆਦਾ ਬਾਈ, ਕੀ ਕਰੀਏ।
ਨਹੀਂ ਨਹੀਂ, ਬੇਰੁਜ਼ਗਾਰੀ ਜ਼ਿਆਦਾ ਹੈਗੇ ਵੀਰੇ, ਹੁਣ ਤੈਨੂੰ ਪਤਾ ਲੱਗੂ ਨਾ ਜਦੋਂ ਡੰਡਾ ਚੜਿਆ ਤੇਰੇ। ਹੈਂ?
ਠੀਕ ਆ ਬਾਈ।
ਹਾਂ ਠੀਕ ਨਹੀਂ ਆ। ਚਾਬੀ ਫੜ, ਚਾਬੀ ਦੇ ਬੁਲਟ ਦੀ ਚਾਬੀ ਫੜਾ, ਮੋਟਰਸਾਈਕਲ ਦੀ ਚਾਬੀ ਦੇ ਵੀਰੇ।
ਤੂੰ ਬੋਟ ਦੀ ਦੇ ਦੇ ਚਾਬੀ ਯਾਰ।
ਚਾਬੀ ਦੇ ਪਹਿਲਾਂ।
ਪਹਿਲਾਂ ਤੂੰ ਬੋਟ ਦੀ ਦੇ
ਤੂੰ ਫੜਾ ਯਾਰ, ਕਿਉਂ
ਤੂੰ
ਚਾਬੀ,
ਦੇਊ ਯਾਰ, ਕਿਉਂ
ਫੜਾ, ਅਸੀਂ ਇਹ
ਬੋਟ ਦੀ ਚਾਬੀ ਦੇ ਯਾਰ।
ਦੇਊਗਾ ਯਾਰ?
ਥਾਣੇ ਜਾਊ ਸਿੱਧਾ ਇਹ।
ਲੈ ਆਏ ਕਿਵੇਂ ਥਾਣੇ ਜਾਊਗਾ?
ਲਾ ਯਾਰ ਦੁਬਾਰੇ ਲਾ ਥਾਣੇ ਫੋਨ, ਹਜੇ ਤੱਕ ਪੁਲਿਸ ਵਾਲੇ ਆਏ ਨਹੀਂ।
ਮੈਂ ਨਾਲ ਦੇ ਬੰਦਿਆਂ ਨੂੰ ਫੋਨ ਲਾ ਲੈਣਾ ਮੈਂ।
ਦੁਬਾਰੇ ਫੋਨ ਲਾ, ਕੱਟ ਕੱਟ ਵੀਡੀਓ ਕੱਟ।
ਲਾ ਲਾ ਚੈਸੋ ਨੂੰ ਲਾ ਲਾ, ਸੱਦ ਲਾ।
ਲਾ ਲਾ ਲਾ, ਸ਼ਰਮ ਹੀ ਹੈ ਨਹੀਂ ਯਾਰ। ਅਸਲ 'ਚ ਬਾਈ ਇਹ ਨਾ ਪ੍ਰਸ਼ਾਸਨ ਦੀਆਂ ਵੀ ਬਹੁਤ ਵੱਡੀਆਂ ਕਮਜ਼ੋਰੀਆਂ ਇਹ, ਜਿਹੜੇ ਉਹਨਾਂ ਦੀ ਗੱਲ ਹੀ ਨਹੀਂ ਸੁਣਦੇ। ਠੀਕ ਹੈ, ਕੋਈ ਨਹੀਂ ਬਾਈ, ਚਾਬੀ ਕਿਉਂ ਦਵਾ ਦੇ?
ਚਾਬੀ ਦਵਾ ਦੇ ਯਾਰ।
ਦੱਸ ਦੱਸ ਕਹਿ ਜੀ, ਇਹ ਤੋਂ ਆਕੜਦਾ ਤੇ ਨਾਲੇ ਕਹਿ ਅਸੀਂ ਸਾਨੂੰ ਧਮਕੀ ਧਮਕੀ ਦਾ ਕਹਿ, ਜਾਨੋਂ ਮਾਰਨ ਦੀ ਕਹਿ, ਤੇ ਕੋਲੋਂ ਕਹਿ ਮਾੜੀ ਜਿਹੀ ਗੱਲ ਇਹ ਕਹਿ ਕਹਿ
ਹਾਂ ਹੈਲੋ ਐਸਓ ਸਾਹਿਬ, ਇਹ ਤੁਹਾਡਾ ਜਿਹੜਾ ਮੁਲਾਜ਼ਮ ਆ ਨਾ ਨਕਲੀ ਬਣਿਆ ਹੋਇਆ ਜਿਹੜਾ, ਇਹ ਨਾਲ ਤਾਂ ਸਾਨੂੰ ਧਮਕੀਆਂ ਦਿੰਦਾ ਵੀ ਕਹਿੰਦਾ ਤੁਹਾਨੂੰ ਜਾਨੋਂ ਮਾਰ ਦੂੰ, ਤੇ ਨਾਲੇ ਸਾਨੂੰ ਧਮਕਾਉਂਦਾ ਵੀ ਤੁਹਾਡੇ ਤੇ ਮੈਂ ਪਰਚਾ ਪਾਉਂਗਾ। ਪਹਿਲੀ ਗੱਲ ਤੁਸੀਂ ਸਾਨੂੰ ਇਹਦਾ ਦੱਸੋ ਬਈ ਖੇਤਾਂ ਵਾਲੀ ਸੜਕ ਤੇ ਸੁੰਨੀ ਪਈ ਆ ਉਹ, ਵੀ ਉਹ ਤੇ ਚਲਾਨ ਕੌਣ ਕੱਟਦਾ ਹੁੰਦਾ? ਤੁਹਾਡੇ ਮੁਲਾਜ਼ਮ ਖੜੇ ਆ, ਸਾਡੇ ਚਲਾਨ ਕੱਟੀ ਜਾਂਦੇ
ਆ। ਮੈਂ ਨਾ ਕਰਾ ਗੱਲ ਇੱਕ ਮਿੰਟ
ਆ। ਮੇਰੇ ਭਰਾ ਨਾਲ ਕਰਿਓ ਗੱਲ ਵੱਡੇ ਨਾਲ।
ਆ, ਤੂੰ ਬਣਾ ਵੀਡੀਓ ਬਣਾ ਜੀ, ਮੈਂ ਕਰਦਾ ਗੱਲ ਕਰਦਾ। ਬਣਾ ਬਣਾ ਬਣਾ। ਹੈਲੋ, ਹਾਂਜੀ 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 ਜਨਾਬ, ਹਾਂ ਸਤਿ ਸ਼੍ਰੀ ਅਕਾਲ ਜੀ। ਹਾਂ ਜਨਾਬ, ਮੈਨੂੰ ਐਂ ਦੱਸੋ ਜੀ ਵੀ ਖੇਤਾਂ 'ਚ ਪਹਿਲੀ ਵਾਰ ਸੁਣਿਆ ਮੈਂ ਤਾਂ ਜੀ, ਐਂ ਸਮਝ ਲਓ ਵੀ ਤਾਂ ਬਹੁਤ ਕਮਾਲ ਦੀ ਗੱਲ ਹੈ, ਇਹ ਖੇਤਾਂ ਜਾ ਕੇ ਬੰਦਾ ਚਲਾਨ ਕੱਟੀ ਜਾਂਦਾ ਜੀ। ਕਾਪੀ ਇਹਦੇ ਕੋਲ ਜਿਹੜੀ ਹੈਗੀ ਹੈ ਜਵਾਕਾਂ ਨੂੰ ਪੜ੍ਹਾਉਣ ਵਾਲੀ ਕਾਪੀ ਹੈ ਜੀ। ਬੰਦਾ ਉਹਦੇ ਮੂੰਹੋਂ ਮੰਨੇ ਵੀ ਮੈਂ ਚਿੱਟਾ ਪੀਣਾ। ਆਹ ਦੇਖੋ ਜੀ, ਜਮਾਂ ਖਾਲੀ ਕਾਪੀ ਹੈ, ਹੈਂ, ਬੱਚਿਆਂ ਨਾਲ ਪੜ੍ਹਨ ਵਾਲੀ ਕਾਪੀ ਹੈ ਜੀ। ਆਹ ਦਿਖਾਵਣਾ ਵੀ ਬੁਲਟ ਦਾ ਨੰਬਰ ਨਹੀਂ ਆਇਆ ਹਜੇ ਤੱਕ, ਨੰਬਰ ਪਲੇਟ ਉਵੇਂ ਹੈ। ਠੀਕ ਹੈ, ਕਾਰਵਾਈ ਹੋਣੀ ਤਾਂ ਕਾਰਵਾਈ ਕਰਨੀ ਹੈ ਜਨਾਬ। ਹਾਂਜੀ, ਨਵਾਂ ਨਵਾਂ ਮੋਟਰਸਾਈਕਲ ਹੈ ਜੀ, ਰਾਇਲ ਐਨਫੀਲਡ। ਹਾਂ, ਹਾਂਜੀ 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 ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਜਨਾਬ। ਇਹ ਆਪਣੇ ਕਰਤਾਰੇ ਦੀ ਮੋਟਰ ਦੇ ਕੋਲੇ ਖੜਾ ਜੀ। ਹਾਂਜੀ, ਨਹੀਂ ਨਹੀਂ, ਭੱਜਣ ਨਹੀਂ ਦਿੰਦੇ ਜੀ। ਚਾਬੀ ਮੋਟਰਸਾਈਕਲ ਦੀ ਅਸੀਂ ਕੱਢ ਲਈ ਹੈਗੀ ਹੈ। ਆ ਕਰ ਲਓ ਜੀ ਗੱਲ, ਗੱਲ ਹੀ ਕਰ ਲਓ। ਆ ਕਰ ਲਓ ਗੱਲ, ਕਰ ਗੱਲ ਆਪਦੇ, ਕਰ ਗੱਲ।
ਹਾਂਜੀ ਜਨਾਬ। ਹਾਂਜੀ ਹਾਂਜੀ, ਇਹ ਤਾਂ ਝੂਠ ਮਾਰੀ ਜਾਂਦੇ ਜਨਾਬ।
ਤੇ ਆਹ ਜਿਹੜੀ ਵਰਦੀ ਪਈ ਹੈ, ਇਹ ਝੂਠ ਬੋਲਦੇ ਅਸੀਂ?
ਠੀਕ ਹੈ ਜਨਾਬ, ਆਉਣਾ ਥਾਣੇ ਹੀ ਆਉਣਾ ਜੀ, ਮੈਂ ਥਾਣੇ ਗੱਲ ਕਰਦਾ। ਆ ਲੈ ਬਈ, ਆ ਚਾਬੀ ਦੇ ਬੋਟ ਦੀ।
ਐ ਕਿਵੇਂ ਚਾਬੀ ਦੇ?
ਨਹੀਂ ਨਹੀਂ, ਚਾਬੀ ਤਾਂ ਇਹ ਬਈ ਹੁਣ ਥਾਣੇ ਜਾ ਕੇ ਮਿਲਣੀ ਆ ਤੈਨੂੰ, ਕਿਤੇ ਨਹੀਂ ਮਿਲਦੀ ਹੁਣ ਤੈਨੂੰ ਉਹਨਾਂ ਟਾਈਮ, ਜਿੰਨਾ ਟਾਈਮ ਸਾਡੇ ਮੁਲਾਜ਼ਮਾਂ ਕੋਲੇ ਨਹੀਂ ਲੈ ਕੇ ਜਾਂਦੇ।
ਫੜ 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 ਫੜ, ਲਿਆ ਲਿਆ ਲਿਆ, ਫੜ ਕੇ ਲਿਆ ਇਹਨੂੰ। ਆਹ ਦੇਖੋ ਬਾਈ, ਆਹ ਬੰਦਾ ਬਾਈ ਜੀ ਭੱਜਣ ਦੀ ਕੋਸ਼ਿਸ਼ ਕਰਦਾ ਸੀਗਾ, ਫੜ ਲਿਆ। ਠੀਕ ਹੈ, ਹੁਣ ਤੂੰ ਤਾਂ ਕਹਿੰਦਾ ਮੈਂ ਥਾਣੇ ਜਾਣਾ।
ਤੇ ਥਾਣੇ ਹੀ ਜਾਊਂਗਾ ਭੱਜ ਕੇ ਫਿਰ।
ਬਾਈ ਇਹਦਾ ਪੂਰਾ ਦਿਲ ਇੰਨਾ ਦਿਲ ਕਰੜਾ ਕਿਵੇਂ ਹੈ ਯਾਰ? ਥਾਣੇਦਾਰ ਨਾਲ ਵੀ ਸਿੱਧੀ ਗੱਲ ਕਰੀ ਜਾਂਦਾ ਹੈ, ਡਰਦਾ ਵੀ ਨਹੀਂ। ਕੋਈ ਨਸ਼ਾ ਪਤਾ ਕੀਤਾ?
ਲੱਗਦਾ ਬਈ ਨਸ਼ਾ ਪੱਤਾ ਕੀਤਾ ਲੱਗਦਾ।
ਨਹੀਂ ਨਹੀਂ ਨਹੀਂ,
ਸਹੁੰ ਖਾ ਜਾ, ਨਸ਼ਾ ਕੀਤਾ ਨਹੀਂ ਤੇਰਾ? ਚਿੱਟਾ ਪੀਤਾ ਨਹੀਂ?
ਪੀਤਾ ਬਾਈ।
ਫੇਰ ਯਾਰ ਚਿੱਟਾ ਪੀ ਕੇ ਬੰਦੇ ਦਾ ਦਿਲ ਐਡਾ ਵੱਡਾ ਕਰੜਾ, ਇੰਨਾ ਕਰੜਾ ਹੋ ਜਾਂਦਾ ਵੀ ਬੰਦਾ ਡਰਦਾ ਹੀ ਨਹੀਂ ਗਾ ਯਾਰ। ਬੋਲ।
ਹਾਂ ਹਾਂ ਬਾਈ।
ਆਹ ਦੇਖੋ ਬਾਈ, ਆਹ ਤਾਂ ਪੰਜਾਬ ਦੇ ਹਾਲਾਤ ਹੋ ਗਏ ਵੀਰੇ। ਠੀਕ ਹੈ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਇਹੋ ਜਿਹੇ ਲੋਕ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਠੱਗਦੇ ਆ। ਹਰਪ੍ਰੀਤ, ਪਹਿਲਾਂ ਤੇਰੇ ਨਾਲ ਹੋਈ ਹੈ ਵੀਰੇ ਕਦੇ ਗੱਲ ਹੈ ਜੀ ਪਹਿਲੀ ਵਾਰ?
ਹਾਂ ਬਈ, ਇੱਕ ਵੀ ਤਾਂ ਪਹਿਲਾਂ ਹੋਈ ਆ ਮੇਰੇ ਨਾਲ।
ਠੀਕ ਹੈ।
ਮੈਂ ਖੇਤੋਂ ਪੱਠੇ ਲੈ ਕੇ ਆਉਂਦਾ ਸੀਗਾ, ਮੋਟਰਸਾਈਕਲ ਦੇ ਮਗਰ ਟਰਾਲੀ ਪਾਈ ਹੋਈ ਸੀਗੀ ਤੇ ਚੰਗਾ ਪਤਾ ਵੀ ਖੇਤੋਂ ਆਇਆ, ਤੇ ਇਹਨਾਂ ਨੇ ਮੇਰਾ ਨਾ ਉਦੋਂ ਚਲਾਨ ਕੀਤਾ, ਨਕਲੀ ਚਲਾਨ ਕਰਕੇ, ਤੇ ਕਹਿੰਦੇ ਵੀ ਜਾਏ ਤਾਂ ਪੈਸੇ ਦੇ ਦੇ, ਨਹੀਂ ਕਹਿੰਦੇ ਤੇਰਾ ਚਲਾਨ ਕਰਾਂਗੇ।
ਹੂੰ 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 ਅੱਛਾ।
ਤੇ ਮੈਂ ਉਦੋਂ ਪਹਿਲਾਂ ਡਰ ਗਿਆ ਇਹਨਾਂ ਤੋਂ, ਮੈਂ ਵੀ ਸੱਚੀ ਮੁਲਾਜ਼ਮ ਹੋਣਗੇ।
ਹੂੰ ਹੂੰ ਹੂੰ
ਤੇ ਮੈਥੋਂ ਇਹਨਾਂ ਨੇ ਉਦੋਂ 2000 ਰੁਪਈਆ ਚਲਾਨ ਭਰਾਇਆ ਜੀ।
ਅੱਛਾ।
ਨਾਲੇ ਮੈਂ ਕਿਹਾ ਵੀ ਮੇਰਾ ਨਾਲ ਦਾ ਹੀ ਪਿੰਡ ਆ ਤੇ ਵੀ ਅਸੀਂ ਤਾਂ ਪੱਠੇ ਲੈਣ ਆਉਂਦੇ, ਸਾਡੇ ਇੱਥੇ ਖੇਤ ਆ ਨਾਲ ਹੀ।
ਹੂੰ ਹੂੰ
ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਮੰਨੀ, ਕਹਿੰਦੇ ਚਾਹੇ ਸਾਨੂੰ 2000 ਰੁਪਈਆ ਦੇ ਦੇ।
ਹਾਂ, ਆਪਣੇ ਕੋਲ ਬਾਈ ਸਾਰੇ ਸਬੂਤ ਹੋ ਗਏ ਵੀ ਮੰਨ ਵੀ ਗਿਆ, ਇਹ ਗਲਤੀ ਮੰਨਿਆ, ਠੀਕ ਹੈ, ਸੱਟ ਵੀ ਹੈ, ਪੁਲਿਸ ਦੀ ਨਕਲੀ ਵਰਦੀ ਵੀ ਪਾਈ ਹੋਈ ਹੈ ਇਹਨੇ। ਠੀਕ ਹੈ, ਨੋਟਾਂ ਦੀ ਵੀ ਆਪਾਂ ਵੀਡੀਓ ਬਣਾਈ ਹੋਈ ਹੈ, ਦਿਖਾ ਦੇ ਦੁਬਾਰੇ ਫੇਰ ਦਿਖਾ ਦੇ ਨੋਟਾਂ ਦੀ ਵੀਡੀਓ। ਭੱਜ ਹੀ ਨਹੀਂ ਸਕਦਾ, ਕਿਸੇ ਵੀ ਹਾਲਤ 'ਚ ਨਹੀਂ ਭੱਜ ਸਕਦਾ। ਆਹ ਦੇਖ, ਹਾਂ, ਇਹ 200 200 ਹੋਈ ਹੈ, ਫੋਟੋ ਵੀ ਦਿਖਾ ਦੇ ਖਿੱਚੀ ਹੋਈ।
ਆਹ ਪੈਸੇ ਆ ਬਈ, ਤੇ ਆਹ ਮੇਰੀ ਫੋਟੋ ਵੀ ਖਿੱਚੀ ਹੋਈ ਆ,
ਚਾਬੀ ਦੇ ਯਾਰ ਬੋਟ ਦੀ ਜਾਵਾਂ।
ਆਏ ਕਿਵੇਂ ਜਾਵੇਂ ਵੀਰੇ, ਆਏ ਨਹੀਂ ਜਾਣ ਦਿੰਦੇ ਯਾਰ।
ਆਹ ਮੇਰੀ ਫੋਟੋ ਖਿੱਚੀ ਹੋਈ ਆ।
ਆਹ 200 ਦੀ ਫੋਟੋ ਖਿੱਚੀ ਹੋਈ ਹੈ ਬਾਈ ਇਹਨਾਂ ਨੇ। ਠੀਕ ਹੈ, ਇਹ ਤਾਂ ਥਾਣੇਦਾਰ ਆਪ ਹੀ ਕਰੂਗਾ ਨਾ ਕਾਰਵਾਈ, ਅਸੀਂ ਕੁਝ ਨਹੀਂ ਕਰਨਾ ਬਾਈ। ਵੀਡੀਓ ਨੂੰ ਬਾਈ ਇੰਨੀ ਕੁ ਸ਼ੇਅਰ ਕਰ ਦਿਓ, ਇੰਨੀ ਕੁ ਸ਼ੇਅਰ ਕਰ ਦਿਓ ਵੀ ਯਾਰ ਇਹ ਬੰਦਾ ਗਾਹਾਂ ਤੋਂ ਕੰਨਾਂ ਨੂੰ ਹੱਥ ਲਾ ਲਾ ਦੇਖੇ ਵੀ ਠੀਕ ਹੈ, ਮੇਰੇ ਤੋਂ ਗਲਤੀ ਹੋਈ ਹੈ। ਠੀਕ ਹੈ, ਇਹ ਜਿਹੜੀ ਵੀਡੀਓ ਹੈ ਅਸੀਂ ਬਾਈ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਹਰਪ੍ਰੀਤ, ਸਹੀ ਹੈ ਬਾਈ?
ਹਾਂ ਬਾਈ।
ਤੇ ਇਹ ਸਾਡੇ ਆਰਟਿਸਟ ਹੈ ਭਰਾ, ਸਾਡੇ ਲੋਪੋ ਤੋਂ ਆਏ ਹੈ। ਤੇ ਵੀਡੀਓ ਕਿਵੇਂ ਲੱਗੀ ਬਾਈ, ਕਮੈਂਟ ਦੇ ਵਿੱਚ ਤੁਸੀਂ ਸਾਨੂੰ ਦੱਸਣਾ ਹੈ, ਕਿਉਂਕਿ ਅਸੀਂ ਗਾਹਾਂ ਤੁਹਾਨੂੰ ਹੋਰ ਵੀਡੀਓ ਵੀ ਦਿਖਾਵਾਂਗੇ। ਸਾਡੀ ਟੀਮ ਇਹੀ ਹੈ। ਤੇ ਵੱਧ ਤੋਂ ਵੱਧ ਤੁਸੀਂ ਸਾਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਦੀ ਇੰਸਟਾਗ੍ਰਾਮ ਆਈਡੀ ਬੋਲ ਦਿਓ ਹਰਪ੍ਰੀਤ, ਕੀ ਹੈ?
ਹਰਪ੍ਰੀਤ ਲੋਪੋ ਜੀ।
ਆ ਥੋੜੀ ਬੋਲ ਦਿਓ ਬਾਈ।
ਲਵ is Lakhi.
ਹਾਂ, ਲਵ is Lucky ਬਾਈ। ਵੱਧ ਤੋਂ ਵੱਧ ਸਾਡੇ ਭਰਾਵਾਂ ਦੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰੋ ਜੀ। ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।